ਸਤਿਓ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਸਾਰੇ ਸਾਡੀ ਗੱਲ ਸੁਣਨ ਵਾਸਤੇ ਆਏ ਹੋ ਤਾਂ ਕਿ ਅਸੀਂ ਆਵਾਮ ਅੱਗੇ ਆਪਣੀ ਗੱਲ ਪਹੁੰਚਾ ਸਕੀਏ ਬਾਈ ਆਪਣੇ ਜ਼ਿਲ੍ਹਾ ਪ੍ਰਧਾਨ ਗੁਰਦੇਸ ਸਾਹਿਬ ਸਰਦਾਰ ਡੈਲ ਸਿੰਘ ਜੀ ਖਾਈ ਸਾਹਿਬ ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਤਰद्दਤ ਕਰਕੇ ਤੁਹਾਨੂੰ ਬੇਨਤੀ ਕੀਤੀ ਹੈ ਔਰ ਇਹਨਾਂ ਦੀ ਪ੍ਰਾਰਥਨਾ ਤੇ ਤੁਸੀਂ ਇੱਥੇ ਆਏ ਹੋ ਸੋ ਆਪਣੀ ਗੱਲ ਤੇ ਆਉਂਦੇ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ ਕਿ ਆਜ਼ਾਦ ਹਿੰਦੁਸਤਾਨ ਦੇ ਚੋਣਾਂ ਦੇ ਇਤਿਹਾਸ 'ਚ ਇੱਕ ਵਿਲੱਖਣ ਚੋਣ ਹੈ ਆਪਣੀ ਕਿਸਮ ਦੀ ਚੋਣ ਹੈ ਜਿਹਦੇ ਵਿੱਚ ਦੋ ਰਾਜਨੀਤਿਕ ਪਾਰਟੀਆਂ ਦੀ ਮੁੱਖ ਤੌਰ ਤੇ ਟੱਕਰ ਹੈ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਦੋ ਚਿਹਰੇ ਹੈ ਇੱਕ ਚਿਹਰਾ ਨਰਿੰਦਰ ਮੋਦੀ ਜੀ ਦਾ ਹੈ ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਹੈ ਤੇ ਦੂਜਾ ਚਿਹਰਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਹੈ ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਜਿਹੜੇ ਉਹਦੇ ਲੀਡਰ ਨੇ ਤੇ ਇਸੇ ਢੰਗ ਨਾਲ ਅੱਜ ਦੇ ਮੁਲਕ ਦੇ ਅੰਦਰ ਇੱਕ ਜ਼ਬਰਦਸਤ ਵਿਚਾਰਧਾਰਕ ਲੜਾਈ ਹੈ ਇੱਕ ਵਿਚਾਰਧਾਰਾ ਹੈ ਜੀ ਦੀ ਅਗਵਾਈ راہੁਲ ਗਾਂਧੀ ਜੀ ਕਰਦੇ ਹੈ ਔਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜੋੜੋ ਜੋੜੋ ਦੇ ਨਾਰੇ ਨਾਲ ਪੈਦਲ ਚੱਲ ਕੇ ਵਖ-ਵਖ ਧਰਮਾਂ ਵਖ-ਵਖ ਫਿਰਕੇ ਵਖ-ਵਖ ਜਾਂਤਾ ਵਖ-ਵਖ ਕਿਤੇ ਦੇ ਲੋਕਾਂ ਨੂੰ ਵਖ-ਵਖ ਜ਼ਬਾਨ ਬੁੱਲਣ ਵਾਲੇ ਲੋਕਾਂ ਨੂੰ ਵਖ-ਵਖ ਅਕੀਦੇ ਵਾਲੇ ਲੋਕਾਂ ਨੂੰ ਜੋੜਨ ਦੀ ਗੱਲ ਕੀਤੀ ਹੈ ਔਰ ਮੁਹੱਬਤ ਦੀ ਦੁਕਾਨ ਖੋਲੀ ਹੈ ਮੁਹੱਬਤਾਂ ਵੰਡੀਆਂ ਹੈ ਤੇ ਆਪਣਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਜਿਹੜਾ ਸਦੀਆਂ ਪੁਰਾਣਾ ਹੈ ਔਰ ਇਸ ਮੁਲਕ ਦੀ ਜਿਹੜੀ ਗੰਗਾ ਜਮਨੀ ਤਹਿਜ਼ੀਬ ਹੈ ਉਹਨੂੰ ਮਜ਼ਬੂਤ ਕਰਨ ਵਾਸਤੇ ਉਹ ਬਣੀ ਰਹੇ ਉਹਦੇ ਤੇ ਕਿਸੇ ਪਾਸੇ ਆਂਚ ਨਾ ਆਈ ਉਸ ਵਿਚਾਰਧਾਰਾ ਨੂੰ ਲੈ ਕੇ ਕਾਂਗਰਸ ਤੇ ਰਾਹੁਲ ਗਾਂਧੀ ਜੀ ਚੱਲੇ ਨੇ ਤੇ ਇੱਕ ਦੂਜੀ ਵਿਚਾਰਧਾਰਾ ਹੈ ਜਿਹਦੀ ਅਗਵਾਈ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਕਰਦੇ ਨੇ ਜਿਨ੍ਹਾਂ ਨੇ ਵੰਡਣ ਦਾ ਕੰਮ ਕੀਤਾ ਜਾਤਾਂ ਦੇ ਨਾਂ ਤੇ ਵੰਡਿਆ ਧਰਮਾਂ ਦੇ ਨਾਂ ਤੇ ਵੰਡਿਆ ਖਿੱਤੇ ਦੇ ਨਾਂ ਤੇ ਵੰਡਿਆ ਬੋਲੀ ਦੇ ਨਾਂ ਤੇ ਵੰਡਿਆ ਔਰ ਉਹ ਜਿਹੜੀ ਨਫ਼ਰਤ ਜਿਹੜੀ ਫੈਲਾਈ ਹੈ ਇਹ ਵੰਡ ਪਾਉ ਨੀਤੀ ਨਾਲ ਉਹਦਾ ਸਭ ਤੋਂ ਨੰਗਾ ਨਾਚ ਪਿਛਲੇ ਸਮਿਆਂ 'ਚ ਇਸ ਨਾ ਕੇਵਲ ਇਸ ਮੁਲਕ ਦੇ ਲੋਕਾਂ ਨੇ ਬਲਕਿ ਤਮਾਮ ਦੁਨੀਆ ਨੇ ਮਨੀਪੁਰ ਦੇ ਵਿੱਚ ਦੇਖਿਆ ਔਰ ਉਹਦੇ ਨਾਲ ਤੁਸੀਂ ਵੀ ਦੇਖਿਆ ਹੋਏਗਾ انسان ਨੂੰ ਦੇਖ ਕੇ ਸ਼ਰਮਸਾਰ ਹੋ ਜਾਂਦਾ ਤੇ ਅੱਜ ਉਹ ਜਿਹੜਾ ਵੰਡਣ ਦਾ ਜਿਹੜਾ ਨਫ਼ਰਤ ਦੀ ਜਿਹੜੀ ਦੁਕਾਨ ਹੈ ਉਹ ਲੈ ਕੇ ਅਸੀਂ ਪੰਜਾਬੀਆਂ ਨੂੰ ਇਹ ਗੱਲ ਕਹਿੰਦੇ ਆ तमाम عوام ਨੂੰ ਅਪੀਲ ਕਰਦੇ ਆ ਕਿ ਮੋਦੀ ਸਾਹਿਬ ਉਹਨਾਂ ਦੀ ਪਾਰਟੀ ਪੰਜਾਬ ਦੀਆਂ ਬਰੂਹਾਂ ਤੇ ਖੜੇ ਹੈ ਜੋ ਉਹਨਾਂ ਨੇ ਪੋਲਰਾਈਜੇਸ਼ਨ ਜੋ ਤ੍ਰੂਵੀਕਰਨ ਸਾਰੇ ਮੁਲਕ ਚ ਕੀਤਾ ਹੈ ਅੱਜ ਉਹ ਤ੍ਰੂਵੀਕਰਨ ਉਹ ਪੰਜਾਬ ਚ ਕਰਨਾ ਚਾਹੁੰਦੇ ਆ ਕੇਵਲ ਤੇ ਕੇਵਲ ਵੋਟਾਂ ਲੈਣ ਲਈ ਲੋਕਾਂ ਨੂੰ ਬੰਨਣਾ ਚਾਹੁੰਦੇ ਆ ਸੋ ਅਸੀਂ ਆਗਾ ਕਰਦੇ ਲੋਕਾਂ ਨੂੰ ਕਿ ਜਿਹੜਾ ਭਾਈਚਾਰਾ ਜਦੋਂ ਸਾਰਾ ਪੰਜਾਬ 30000 ਬੇਗੁਨਾਹਾਂ ਦੇ ਕਤਲਾਂ ਨਾਲ ਜਿਹਦੀ ਧਰਤੀ ਲਾਲ ਹੋ ਗਈ ਸੀ ਉਦੋਂ ਭਾਈਚਾਰਾ ਨਹੀਂ ਵਿਗੜਿਆ ਉਦੋਂ ਭਾਈਚਾਰੇ ਤੇ ਅੱਜ ਨਹੀਂ ਆਈ ਅੱਜ ਭਾਰਤੀ ਜਨਤਾ ਪਾਰਟੀ ਤੇ ਮੋਦੀ ਸਾਹਿਬ ਉਸ ਭਾਈਚਾਰੇ ਨੂੰ ਡਿਸਟਰਬ ਕਰਕੇ ਉਸ ਭਾਈਚਾਰੇ ਚ ਤੜੇਣਾ ਪਾ ਕੇ ਉਸ ਭਾਈਚਾਰੇ ਨੂੰ ਤਹਸ ਨਹਿਸ ਕਰਕੇ ਕੇਵਲ ਤੇ ਕੇਵਲ ਬੋਰ ਦੀ ਰਾਜਨੀਤੀ ਕਰਨੀ ਚਾਹੁੰਦੀ ਹੈ ਤੇ ਪੰਜਾਬੀਆਂ ਨੂੰ ਬਾ ਖਬਰ ਹੋਣਾ ਪੈਣਾ ਹੈ ਪੰਜਾਬੀਆਂ ਨੂੰ ਇਸ ਗੱਲ 'ਤੇ ਵਿਚਾਰ ਕਰਨਾ ਪੈਣਾ ਹੈ ਔਰ ਇਸ ਗੱਲ ਦਾ ਜਵਾਬ ਦੇਣਾ ਪੈਣਾ ਹੈ ਤੁਹਾਡੇ ਨਹੀਂ ਮੈਂ ਆਵਾਮ ਨੂੰ ਅਪੀਲ ਕਰਦਾ ਕਿ ਸਮਾ ਆ ਗਿਆ ਆਪਾਂ ਜਾਗ ਜੀਏ ਔਰ ਜਿਹੜਾ ਅਮੀਰ ਵਿਰਸਾ ਹੈ ਪੰਜਾਬ ਦਾ ਜਿਹੜੀ ਅਮੀਰ ਤਹਿਜ਼ੀਬ ਹੈ ਸਾਡੀ ਇੱਕ ਅਮੀਰ ਸੰਸਕ੍ਰਿਤੀ ਹੈ ਸਾਡੀ ਉਸ ਸੰਸਕ੍ਰਿਤੀ ਦੀ ਰਾਖੀ ਕਰੀਏ ਔਰ ਜਿਹੜਾ ਇੱਥੇ ਭਾਈਚਾਰਾ ਹਮੇਸ਼ਾ ਸਦੀਆਂ ਤੋਂ ਬਣਿਆ ਰਿਹਾ ਉਸ ਭਾਈਚਾਰੇ ਨੂੰ ਕਿਸੇ ਵੀ ਕੀਮਤ ਤੇ ਦਿਸਤੁਰਬ ਨਾ ਹੋਣ ਦਈਏ ਇਸ ਗੱਲ ਦੀ ਅਪੀਲ ਤੁਹਾਡੇ ਰਾਹੀਂ ਅਸੀਂ ਇੰਡੀਅਨ ਨੈਸ਼ਨਲ ਕਾਂਗਰਸ ਪੰਜਾਬ ਦੇ ਲੋਕਾਂ ਨੂੰ ਕਰਦੀ ਹੈ ਦੂਜੇ ਬੰਨੇ ਜੇ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ ਇਹ ਕੇਵਲ ਤੇ ਕੇਵਲ ਜੁਮਲਾ ਸਰਕਾਰ ਹੈ ਜਾਜ਼ਦੀ 2014 ਦੀ ਆਈ ਹੈ ਉਦੋਂ ਦਾ ਗਰੀਬ ਗਰੀਬ ਹੋ ਗਿਆ ਅਮੀਰ ਅਮੀਰ ਹੋ ਗਿਆ ਔਰ ਜਿੰਨਾ ਤਨ ਹੈ ਉਹ ਚੰਦ ਲੋਕਾਂ ਕੋਲ ਇਕੱਠਾ ਕਰਕੇ ਨਾ ਕਿਸੇ ਕਿਸਾਨ ਦੀ ਸੁਣੀ ਹੈ ਨਾ ਕਿਸੇ ਮਜ਼ਦੂਰ ਦੀ ਸੁਣੀ ਹੈ ਨਾ ਕਿਸੇ ਫੈਕਟਰੀ ਵਰਕਰ ਦੀ ਸੁਣੀ ਹੈ ਨਾ ਕਿਸੇ ਮਜ਼ਦਮ ਦੀ ਸੁਣੀ ਹੈ ਇਹਨਾਂ तमाम ਲੋਕਾਂ ਦੇ ਹਿੱਤਾਂ ਨੂੰ ਤਲਾਦੇਲੀ ਦੇ ਕੇ ਚੰਦ دوست ਨੇ ਜਿਹੜੇ ਪ੍ਰਧਾਨ ਮੰਤਰੀ ਜੀ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਦੀ ਹਿੱਤਾਂ ਦੀ ਰਾਖੀ ਕਰਕੇ ਅੱਜ ਉਹਨਾਂ ਨੂੰ ਮਾਲੂ-ਮਾਲ ਕਰਕੇ ਦੁਨੀਆ ਦੇ ਜਿਹੜੇ ਅਮੀਰ ਆਦਮੀ ਹੈ ਉਹਦੀ ਕਤਾਰ ਵਿੱਚ ਖੜੇ ਕਰ ਦਿੰਦਾ ਅਸੀਂ ਤੁਹਾਡੇ ਨਾਲ ਹੀ ਇਹ ਵੀ ਗੱਲ ਕਹਿਣਾ ਚਾਹੁੰਦੇ ਆ ਕਿ ਜਿੱਥੇ ਕਈ ਲੱਖ ਕਰੋੜ ਉਹਨਾਂ ਇੰਡਸਟਰੀਅਲਿਸਟਾਂ ਦਾ ਕਰਜ਼ਾ ਮਾਫ਼ ਕਰ ਦਿੰਦਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸੇ ਕਿਸਾਨ ਦਾ 1 ਰੁਪਿਆ ਮਾਫ਼ ਨਹੀਂ ਕੀਤਾ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਸਰਕਾਰ ਸੀ ਅਸੀਂ ਗੱਲਾਂ ਨਹੀਂ ਕੀਤੀਆਂ ਅਸੀਂ ਉਦੋਂ ਵੀ ਕਰਜ਼ੇ ਮਾਫ਼ ਕੀਤੇ ਤੇ ਜਦੋਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ ਅਸੀਂ ਕਿਸਾਨੀ ਦੇ ਉਦੋਂ ਵੀ ਕਰਜ਼ੇ ਮਾਫ਼ ਕੀਤੇ ਅਸੀਂ ਰੁਪਈਆ ਨਹੀਂ ਕੀਤਾ ਹੋਏਗਾ 12 ਨੇ ਕੀਤੇ ਅਸੀਂ 12 ਨੇ ਨਹੀਂ ਕੀਤੇ ਅਸੀਂ 8 ਨੇ ਕੀਤੇ ਅਸੀਂ ਕੁਛ ਤਾਂ ਕੀਤਾ ਲੇਕਿਨ ਮੋਦੀ ਸਾਹਿਬ ਨੇ ਤੇ ਉਹਨਾਂ ਦੀ ਸਰਕਾਰ ਨੇ ਕਿਸਾਨਾਂ ਦਾ ਕੁਛ ਨਹੀਂ ਕੀਤਾ ਬਲਕਿ 750 ਕਿਸਾਨ ਜਿਹੜਾ ਦਿੱਲੀ ਦੀਆਂ ਗਰੂਹਾਂ ਤੇ ਮਾਰਿਆ ਗਿਆ ਸ਼ਹੀਦ ਹੋ ਗਿਆ ਅੱਜ ਸਮਾਂ ਹੈ ਉਸ 750 ਕਿਸਾਨ ਦੀ ਜਿਹੜੀ ਜਾਨ ਗਈ ਹੈ ਪੰਜਾਬੀ ਲੋਕ ਉਹਦਾ ਲੇਖਾ ਜੋਖਾ ਕਰਨ ਔਰ ਪੰਜਾਬੀ ਲੋਕ ਇਸ ਗੱਲ ਦਾ ਵੀ ਲੇਖਾ ਜੋਖਾ ਕਰਨਗੇ ਜਿਹੜਾ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਸ ਨੇ ਆ ਕੇ ਪੰਜਾਬ ਦੀ ਸਰਜ਼ਮੀਨ ਤੇ ਆ ਕੇ ਗੋਲੀਆਂ ਮਾਰ ਕੇ ਸਾਡੇ ਇੱਕ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤਾ ਅੱਜ ਪੰਜਾਬੀ ਲੋਕਾਂ ਨੂੰ ਅਸੀਂ ਪ੍ਰਾਰਥਨਾ ਕਰਦੇ ਆ ਕਿ ਅੱਜ ਬੇਲਾ ਹੈ ਬੇਲਾ ਬੁਆ ਕੇ ਬਾਅਦ ਵਿੱਚ ਫਿਰ ਇਤਰਾਜ਼ ਕਰਨਾ ਜਾਂ ਗਿਲਾ ਕਰਨਾ ਉਹਦੇ ਨਾਲ ਗੱਲ ਬਣਦੀ ਨਹੀਂ ਅੱਜ ਹੀ ਮੌਕਾ ਹੈ ਇਹਨਾਂ ਤਬਾਅਮ ਚੀਜ਼ਾਂ ਦਾ ਜਿਹੜਾ ਫੈਸਲਾ ਔਰ ਇਹਨਾਂ ਤਬਾਅਮ ਚੀਜ਼ਾਂ ਦਾ ਜਿਹੜਾ ਹਿਸਾਬ ਹੈ ਉਹ ਕੇਂਦਰ ਸਰਕਾਰ ਨਾਲ ਕੀਤਾ ਜਾਏ ਸਾਨੂੰ ਇਸ ਗੱਲ ਦਾ ਗਿਲਾ ਹੈ ਕਿ મોદી ਸਾਹਿਬ ਤੁਹਾਡੇ ਟਾਈਮ ਚ ਮਹਿੰਗਾਈ ਨੇ ਲੱਕ ਤੋੜਦਾ ਜਿਹੜਾ ਸਿਲੰਡਰ 400 ਰੁਪਏ ਦਾ ਮਿਲਣਾ ਚਾਹੀਦਾ ਸੀ ਅੱਜ ਉਹ ਹਜ਼ਾਰ ਰੁਪਏ ਦਾ ਮਿਲਦਾ ਅੱਜ ਟਮਾਟਰ ਅੱਜ ਪਿਆਜ਼ ਅੱਜ ਘਰ ਦੀਆਂ तमाम ਚੀਜ਼ਾਂ ਜਿਹੜੀਆਂ ਹੈ ਉਹਨਾਂ ਨੂੰ ਹੱਥ ਲਾਉਣ ਨਾਲ ਕਰੰਟ ਲੱਗਦਾ ਹੈ ਬੀਬੀਆਂ ਰਸੋਈ 'ਚ ਜਾਣ ਤੋਂ ਡਰਦੀਆਂ ਐ ਬੀਬੀਆਂ ਨੂੰ ਰਸੋਈ ਦਾ ਇੰਨਾ ਫਿਕਰ ਹੈ ਕਿ ਇੰਨਾ ਕਿਸੇ ਹੋਰ ਚੀਜ਼ ਦਾ ਫਿਕਰ ਨਹੀਂ ਕਿਉਂਕਿ ਚਾਰੇ ਪਾਸੇ ਇੱਡੀ ਵੱਡੀ ਮਹਿੰਗਾਈ ਹੋ ਗਈ ਕਿ ਅੱਜ ਡੀਜ਼ਲ ਤੇ ਪਟ્રોલ ਜਿਹੜਾ ਹੈ ਇਹ 100 ਰੁਪਏ ਦੇ ਲਾਗੇ ਚਲਾ ਗਿਆ ਕਰੀਬ 100 ਰੁਪਏ ਹੋ ਗਿਆ ਔਰ ਉਹਦਾ ਓਵਰਆਲ ਅਸਰ ਸਾਰੀ ਕੌਮੀ ਤੇ ਪੈ ਕੇ ਜ਼ਬਰਦਸਤ ਮਹਿੰਗਾਈ ਹੈ ਜ਼ਬਰਦਸਤ ਬੇਰੁਜ਼ਗਾਰੀ ਹੈ ਜ਼ਬਰਦਸਤ ਬੇਚੈਨੀ ਹੈ ਔਰ ਜ਼ਬਰਦਸਤ ਮੁਲਕ ਦੇ ਵਿੱਚ ਜਿਹੜੀ ਵੰਡ ਪਾਉ ਨੀਤੀ ਹੈ ਉਹਦਾ ਜਿਹੜਾ ਅਸਰ ਹੈ ਉਹ ਸਾਰੇ ਮੁਲਕ ਦਿਖ ਰਿਹਾ ਸੋ ਇੱਕ ਪਾਸੇ ਤਾਂ ਇਹ ਭਾਰਤੀ ਜਨਤਾ ਪਾਰਟੀ ਹੈ ਦੂਜੇ ਪਾਸੇ ਅਸੀਂ ਕਹਨੇ ਆ ਕਿ 2 ਸਾਲ ਪਹਿਲਾਂ ਲੋਕਾਂ ਨਾਲ ਝੂਠ ਬੋਲ ਕੇ ਲਾਰੇ ਲਪੇ ਲਾ ਕੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਬਣਾਈ ਸੀ ਕਹਿੰਦੇ ਸੀ ਬੀਬੀਆਂ ਨੂੰ ਅਸੀਂ ਤੁਹਾਨੂੰ ਹਜ਼ਾਰ-ਹਜ਼ਾਰ ਰੁਪਏ ਦਵਾਗੇ ਕਹਿੰਦੇ ਸੀ ਕਿ ਵੀਆਈਪੀ ਕਲਚਰ ਖਤਮ ਕਰਾਗੇ ਕਹਿੰਦੇ ਸੀ ਬੇਰਜ਼ਗਾਰੀ ਦੂਰ ਕਰਾਗੇ ਕਹਿੰਦੇ ਸੀ ਕਾਨੂੰਨ ਵਿਵਸਥਾ ਠੀਕ ਕਰਾਂਗੇ ਕਹਿੰਦੇ ਸੀ ਬੇਅਦਬੀਆਂ ਦੇ ਮਸਲੇ ਨੂੰ ਹੱਲ ਕਰਾਗੇ ਕਹਿੰਦੇ ਸੀ ਕਿ ਡਰੱਗਸ ਦੇ ਮਸਲੇ ਨੂੰ ਹੱਲ ਕਰਾਂਗੇ لیکن اج دی ਤਰੀਕ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਛੇਕੇ ਟੰਗ ਕੇ ਇਹ ਤਾਕਤ ਦੇ نشੇ ਵਿੱਚ ਸੁੱਤੇ ਪਏ ਐ ਔਰ ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਐ ਕਿ 2 ਸਾਲ ਪਹਿਲਾਂ ਅਸੀਂ ਨਾ ਲੋਕਾਂ ਨੂੰ ਵੋਟ પા ਕੇ ਗਲਤੀ ਕੀਤੀ ਐ ਔਰ ਅਜ ਉਹਦਾ ਖਮਿਆza ਸਾਰਾ ਪੰਜਾਬ ਭੁਗਤ ਰਿਹਾ ਸੋ ਤੁਹਾਡੇ ਰਾਹੀ ਅਸੀਂ ਪ੍ਰਾਰਥਨਾ ਕਰਦੇ ਐ ਕਿ ਆਓ ਅੱਜ ਮੌਕਾ ਐ ਕੇਂਦਰ ਦੇ ਵਿੱਚ ਇੰਡੀਆ ਦਾ ਜਿਹੜਾ ਗਠਵੰਦਨ ਐ ਇੰਡੀਆ ਦਾ ਜਿਹੜਾ ਘੱਟ ਜੋੜ ਐ ਜਿਹੜਾ ਜੋੜਨ ਦੀ ਗੱਲ ਕਰਦਾ ਐ ਜਿਹੜਾ ਤੋੜਨ ਵਾਲੀਆਂ ਜਿਹੜੀਆਂ ਤਾਕਤਾਂ ਉਹਨਾਂ ਤੋਂ ਖਿਲਾਫ ਲੜਦਾ ਹੈ ਔਰ ਇੱਕੋ ਤਾਕਤ ਹੈ ਜਿਹੜੀ ਅੱਜ ਸਿਰਫ ਤੇ ਸਿਰਫ ਜੋੜਨ ਦੀ ਗੱਲ ਕਰਦੀ ਹੈ ਉਹ ਹੀ ਨੈਸ਼ਨਲ ਕਾਂਗਰਸ ਹੈ ਉਹ ਰਾਹੁਲ ਗਾਂਧੀ ਹੈ ਔਰ ਕੁਝ ਤਾਕਤਾਂ ਜਿਹੜੀਆਂ ਦੇਸ਼ ਦੇ ਅੰਦਰ ਹੋਰ ਲਾਈਕ ਮਾਈਂਡਡ ਹੈ ਉਹ ਸਾਡੇ ਨਾਲ ਜੁੜੀਆਂ ਹੈ ਉਹ ਸਾਡੇ ਨਾਲ ਚੱਲ ਕੇ ਮੁਲਕ ਦੇ ਅੰਦਰ ਇਹ ਜਿਹੜੀ મોદી ਦੀ ਸਰਕਾਰ ਹੈ ਇਹਨੂੰ ਚੱਲਦਾ ਕਰਨ ਵਾਸਤੇ ਵਚਨਬੱਧ ਹੈ ਤੁਹਾਡੇ ਨਾਲ ਹੀ ਅਸੀਂ ਪੰਜਾਬੀਆਂ ਨੂੰ ਅਪੀਲ ਕਰਦੇ ਆ ਕਿ ਆਓ ਆਏ ਬਹਾਦਰ ਪੰਜਾਬੀਓ ਐ ਗੈਰਤਮੰਦ ਪੰਜਾਬੀਓ ਸਮਾ ਹੈ ਇਹ ਸਮਾਜੇ ਨਿਕਲ ਗਿਆ ਮੁਰਕੇ ਸਮਾ ਹੱਥ ਨਹੀਂ ਆਏਗਾ ਲੰਮਹੋ ਨੇ ਖਤਾ ਕੀਤੀ ਸਦੀਆਂ ਨੇ ਸਜ਼ਾ ਪਾਈ ਥੀ ਇੱਕ ਦਿਨ ਦੀ ਗਲਤੀ ਨਾਲ ਮੁਰਕੇ ਜਿਹੜੀਆਂ ਚੀਜ਼ਾਂ ਹੱਥ ਨਹੀਂ ਆਉਂਦੀਆਂ ਹੁਣ ਸਮਾ ਆ ਗਿਆ ਇਹ ਵੀ ਅਸੀਂ ਗੱਲ ਕਹਿੰਨੇ ਆ ਕਿ ਲੋਕ ਸਮਝ ਚੁੱਕੇ ਆ ਲੋਕਾਂ ਦੀ ਸਮਝ ਚ ਆ ਗਈ ਗੱਲ ਕਿ ਹੈ ਕੇਂਦਰ ਚ ਬੀਜੇਪੀ ਹੋਵੇ ਚਾਹੇ ਪੰਜਾਬ ਦੀ ਆਮ ਆਦਮੀ ਪਾਰਟੀ ਹੋਵੇ ਹੁਣ ਦਾ ਤਾਂ ਧਰਮਾਂ ਤੇ ਭੰਡ ਕੇ ਗੱਲ ਨਹੀਂ ਚੱਲਣੀ ਆਰੇ ਬਲਿਹਾਰ ਦੀਆਂ ਲਾਈਨਾਂ ਹੈ ਕਹਿੰਦਾ ਇੱਥੇ ਅਮਲਾਂ ਦੇ ਹੋਣਗੇ ਨਵੇੜੇ ਕਿਸੇ ਨਾ ਤੇਰੀ ਜਾਤ ਪੁੱਛਣੀ ਹੁਣ ਉਹ ਸਮਾਂ ਆ ਗਿਆ ਕਿ ਜਾਤਾਂ ਧਰਮਾਂ ਤੋਂ ਪੜਾ ਹੋ ਕੇ ਉਹ ਤੋਂ ਲਾਭੇ ਹੋ ਕੇ ਲੋਕ ਫਤਵਾ ਦੇਣਗੇ ਔਰ ਉਹ ਜਿਹੜਾ ਫਤਵਾ ਹੈ ਅੱਜ ਵਾਤਾਵਰਣ ਜਿਹੜਾ ਹੈ ਉਹ ਕਾਂਗਰਸ ਦੇ ਹੱਕ 'ਚ ਹੈ ਪੰਜਾਬ ਦੇ ਲੋਕਾਂ ਦੀ ਮੈਂ ਗੱਲ ਮੁਕਾਲਮਾ ਕਰੀ ਤੁਸੀਂ ਜਿੰਨੇ ਮਰਜੀ ਪੁੱਛ ਲਿਓ ਸਵਾਲ ਜਿੰਨੀ ਰੂਹ ਪੜਦੀ ਹੈ ਲੋਕ ਥੋੜਾ ਨੰਬਾ ਹੋ ਰਿਹਾ ਇਹ ਗੱਲ ਨਹੀਂ ਤੁਸੀਂ ਜਿੰਨੇ ਮੈਂ ਆਪਣੀ ਗੱਤਾ ਰੱਖਾ ਨਾ ਆਪਣੀ ਗੱਤਾ ਰੱਖਾ ਨਾ ਜਿਹੜੇ ਇੱਕ ਵਾਸਤੇ ਆਇਆ ਅਜੀਤ ਮੰਗਲ ਗੱਲ ਹੋਰ ਕਰਨੀ ਹੈ। ਭਾਜੀ ਮੈਂ ਗੱਲ ਹੋਰ ਕਰਨੀ ਹੈ। ਠੀਕ ਹੈ ਜੀ। ਹਾਂਜੀ। ਤੇ ਇਹ ਜਿਹੜਾ ਮੌਕਾ ਆ ਹੁਣ ਅੱਗੇ ਇਹ ਵੀ ਸਵਾਲ ਆਦਾ ਕਿ ਅਸੀਂ ਉਹਨਾਂ ਦੀ ਤਾਂ ਗੱਲ ਕੀਤੀ ਹੈ। ਅਸੀਂ ਕਹਿੰਦੇ ਹਾਂ ਸਾਨੂੰ ਮੌਕਾ ਦਿਓ। ਅਸੀਂ ਕਿਸਾਨਾਂ ਦੀ ਜਿਹੜੀ ਐਮਐਸਪੀ ਹੈ, ਇਹਦੀ ਕਾਨੂੰਨੀ ਗਾਰੰਟੀ ਦਵਾਗੇ। ਸਾਨੂੰ ਮੌਕਾ ਦਿਓ ਅਸੀਂ ਇੱਕ ਮੁਸਤ ਕਿਸਾਨਾਂ ਦੇ ਕਰਜ਼ੇ ਮਾਫ਼ ਕਰਾਂਗੇ। ਸਾਨੂੰ ਮੌਕਾ ਦਿਓ ਅਸੀਂ ਪਰਮਾਨੈਂਟਿਕ ਕਰਜ਼ੇ ਦਾ ਕਮਿਸ਼ਨ ਮਿਠਾਵਾਂਗੇ। ਤਾਕੇ ਇੱਕ ਵਾਰ ਕਾਨੂੰਨ ਖਤਮ ਕਰ ਤੋਂ ਬਾਅਦ ਵੀ ਜੇ ਕੋਈ ਕਰਜ਼ੇ ਦਾ ਕੇਸ ਆਉਂਦਾ ਹੈ ਉਹਦੇ ਤੇ ਵੀ ਨਜ਼ਰਸਾਨੀ ਕੀਤੀ ਜਾਏਗੀ ਸਾਨੂੰ ਮੌਕਾ ਦਿਓ ਅਸੀਂ ਇਸ ਗੱਲ ਨੂੰ ਕਾਨੂੰਨੀ ਮਾਮਲਾ ਦਮਾਂਗੇ ਕਿ 30 ਦਿਨ ਦੇ ਅੰਦਰ ਜੇ ਫਸਲ ਦਾ ਖਰਾਬਾ ਹੋਏਗਾ ਅਸੀਂ ਉਹਦਾ ਮੁਆਵਜ਼ਾ ਲੋਕਾਂ ਨੂੰ ਦਮਾਂਗੇ ਸਾਨੂੰ ਫਤਵਾ ਦਿਓ ਅਸੀਂ ਜਿਹੜਾ ਅਨਾਰਗੇਨਾਈਜ਼ਡ ਸੈਕਟਰ ਹੈ ਜਿਹੜਾ ਇਹਦਾ ਮਜ਼ਦੂਰਾਂ ਦਾ ਜਾਂ ਜਿਹੜੇ ਕਾਮਿਆਂ ਦਾ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦਮਾਂਗੇ ਸਾਨੂੰ ਤੁਸੀਂ ਮੈਂਡੇਟ ਦਿਓ ਅਸੀਂ 50% ਬਿਮਨ ਨੂੰ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਦਵਾਗੇ ਸਾਨੂੰ ਮੌਕਾ ਦਿਓ ਅਸੀਂ ਸਮੱਗਰ ਵਿਕਾਸ ਵਾਸਤੇ ਕਹਿੰਦੇ ਸਭ ਦਾ ਸਾਥ ਸਭ ਦਾ ਵਿਕਾਸ ਵਾਲਾ ਜਿਹੜਾ ਹੈ ਮਸਲਾ ਉਹਨੂੰ ਲੈ ਕੇ ਅੱਗੇ ਵਧਾਵਾਂਗੇ ਤਾਂ ਕਿ ਸਾਰੇ ਸਮਾਜ ਦਾ ਸਮੂਲਿਕ ਵਿਕਾਸ ਹੋਵੇ ਇਸੇ ਕਰਕੇ ਬਾਰ-ਬਾਰ ਰਾਹੁਲ ਗਾਂਧੀ ਜੀ ਇਸ ਮੁਲਕ ਦੇ ਅੱਗੇ ਸਵਾਲ ਰੱਖ ਰਹੇ ਹੈ ਕਿ ਅਸੀਂ ਜਾਤੀਗਤ ਜਿਹੜੀ ਜਨਗਣਨਾ ਉਹ ਕਰਕੇ ਆਬਾਦੀ ਦੇ ਮੁਤਾਬਕ ਜਿੱਦਾਂ ਜਿੱਦਾਂ ਆਬਾਦੀ ਹੈਗੀ ਹੈ ਉਦਾਂ ਉਦਾਂ ਲੋਕਾਂ ਦੀ ਹਿੱਸੇਦਾਰੀ ਬੜੇ ਉਦਾਂ ਉਦਾਂ ਲੋਕਾਂ ਦੀ ਹਿੱਸੇਦਾਰੀ ਹੋਵੇ ਔਰ ਉਹ ਹਿੱਸੇਦਾਰੀ ਚਾਹੇ ਸਰਕਾਰੀ ਤੰਤਰ ਚ ਹੈ ਚਾਹੇ ਐਸੈਟਸ ਦੇ ਵਿੱਚ ਹੈ ਜਾਂ ਕਿਸੇ ਵੀ ਹੋ ਢੰਗ ਨਾਲ ਹੈ ਲੋਕਾਂ ਨੂੰ ਆਪਣੀ ਆਪਣੀ ਜਿਹੜੀ ਹੈਗੀ ਆ ਪ੍ਰਪੋਰਸ਼ਨ ਉਹਦੇ ਮੁਤਾਬਕ ਤੁਹਾਨੂੰ ਆਪਣੀ ਹਿੱਸੇਦਾਰੀ ਮਿਲੇ ਇਸ ਤੋਂ ਲਾਸਟ ਦੇ ਵਿੱਚ ਜਿਹੜੀ ਮੈਂ ਗੱਲ ਕਹਿਣਾ ਹੈ ਲਾਸਟ ਜਰੂਰ ਆ ਗਈ ਗੱਲ ਲੇਕਿਨ ਉਹਦੀ ਇੰਪੋਰਟੈਂਸ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਹੈ ਆ ਜਿਹੜਾ ਡਾਕੂਮੈਂਟ ਹੈ ਕਨਸਟੀਟਿਊਸ਼ਨ ਆਫ ਇੰਡੀਆ ਇਹ ਡਾਕੂਮੈਂਟ ਹੈ ਜਿਹੜਾ ਪਾਵਰ ਨੂੰ ਡਿਸਟ੍ਰਿਬਿਊਟ ਕਰਨ ਵਾਸਤੇ ਪਾਵਰ ਨੂੰ ਡੀਸੈਂਟਰਲਾਈਜ਼ ਕਰਨ ਵਾਸਤੇ ਪਾਵਰ ਨੂੰ ਟ੍ਰਾਂਸਫਰ ਕਰਨ ਦਾ ਜਿਹੜਾ ਸਾਧਨ ਹੈ ਇਹ ਉਹ ਡਾਕੂਮੈਂਟ ਹੈ ਇਹ ਉਹ ਡਾਕੂਮੈਂਟ ਹੈ ਜਿਹੜਾ ਸਕਿੱਲ ਨੂੰ ਐਂਡ ਅੱਗੇ ਬਧਾਣ ਵਾਸਤੇ ਹੈ ਇਹ ਉਹ ਡਾਕੂਮੈਂਟ ਹੈ ਜਿਹਨੇ ਮੁਲਕ ਚੋਂ ਜਵਾੜਾ ਸ਼ਾਹੀ ਖਤਮ ਕੀਤੀ ਹੈ ਉਹ ਡਾਕੂਮੈਂਟ ਹੈ ਜਿਹਨੇ ਮੁਲਕ ਚੋਂ ਰਾਜ ਸ਼ਾਹੀ ਖਤਮ ਕੀਤੀ ਹੈ ਇਹ ਉਹ ਡਾਕੂਮੈਂਟ ਹੈ ਜਿਹਨੇ ਫੰਡਮੈਂਟਲ ਰਾਈਟ ਦਿੱਤੇ ਹੈ ਇਹ ਸੰਵਿਧਾਨ ਦੀ ਜਿਹੜਾ ਡਾਕੂਮੈਂਟ ਹੈ ਜਿਨੇ ਪਿਛਲੇ 70 ਸਾਲ ਦੇ ਵਿੱਚ ਮੁਲਕ ਨੂੰ ਇੱਥੇ ਤੱਕ ਲੈ ਕੇ ਆਇਆ ਸਾਡਾ ਇਹ ਕਹਿਣਾ ਹੈ ਅੱਜ ਇਸ ਢੰਗ ਨਾਲ ਸੰਸਥਾਵਾਂ ਦਾ ਮਿਸਯੂਜ਼ ਹੋ ਰਿਹਾ ਇਹ ਜਿਹੜਾ ਸੰਵਿਧਾਨ ਹੈ ਬਾਬਾ ਜੀ ਦਾ ਬਣਾਇਆ ਹੋਇਆ ਅੰਬੇਦਕਰ ਸਾਹਿਬ ਦਾ ਸੰਗਠਿਤ ਹੋਇਆ ਜਿਨੇ ਇਸ ਮੁਲਕ ਨੂੰ ਦੁਨੀਆ ਦੇ ਅੰਦਰ ਵਿਲੱਖਣ ਥਾਂ ਦਿੱਤੀ ਹੈ ਇਹ ਵੀ ਅੱਜ ਗੰਭੀਰ ਖਤਰੇ 'ਚ ਹੈ ਕਿਉਂਕਿ ਕਈ ਲੋਕ ਪੁੱਛਦੇ ਹੈ ਕਿ ਇਹ ਮਨਕਰਤ ਗੱਲ ਹੈ ਭਾਈ ਮਨਕਰਤ ਗੱਲ ਹੀ ਹੈ ਜਦੋਂ ਅਟਲ ਵਿਹਾਰੀ ਬਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸੀ ਕੇ ਆਰ ਨਾਰਾਇਣਨ ਇਸ ਮੁਲਕ ਦੇ ਰਾਸ਼ਟਰਪਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਸੰਵਿਧਾਨ ਤੇ ਗੌਰ ਕਰਨ ਦੀ ਇਹਨੂੰ ਬਦਲਣ ਦੀ ਲੋੜ ਹੈ ਅਸੀਂ ਮਹਿਸੂਸ ਕਰਦੇ ਆ ਕਿ ਜੇ ਇਹਨਾਂ ਦਾ ਨੰਬਰ ਜ਼ਿਆਦਾ ਆ ਗਿਆ ਜੋ ਇਹ ਕਹਿੰਦੇ ਆ ਜੇ ਐਸਾ ਹੋ ਗਿਆ ਤਾਂ ਇਹ ਜਿਹੜੇ ਸੰਵਿਧਾਨ ਨੂੰ ਵੀ ਫੜਲਣਗੇ ਸੰਵਿਧਾਨਤ ਵੀ ਤੋੜ-ਫੋੜ ਕਰਨਗੇ ਔਰ ਉਹ ਦਿਨ ਹਿੰਦੁਸਤਾਨ ਵਾਸਤੇ ਕਾਲਾ ਹੋਏਗਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਵਾਸਤੇ ਕਾਲਾ ਹੋਏਗਾ ਸੋ ਭਰਾਓ ਸੰਵਿਧਾਨ ਨੂੰ ਬਚਾਣ ਲਈ ਇਸ ਮੁਲਕ ਦਾ ਸਮਗਰ ਵਿਕਾਸ ਲਈ ਸਾਰੇ ਜਿਹੜੇ ਸਮਾਜ ਦੇ ਅੰਗ ਹੈ ਚਾਹੇ ਉਹ ਕਿਸਾਨ ਹੈ ਚਾਹੇ ਉਹ ਜਵਾਨ ਹੈ ਚਾਹੇ ਬਾਕੀ ਲੋਕ ਹੈ ਉਹਨਾਂ ਨੂੰ ਅੱਗੇ ਤੋਰਨ ਲਈ ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਖਾਸ ਤੌਰ ਤੇ ਦੇ ਨਾਲ ਜੁੜੀ ਹੋਈ ਆਰਮੀ ਦੀ ਵੀ ਮੈਂ ਗੱਲ ਕਰਨੀ ਚਾਹੁੰਦਾ ਕਿ ਜੋ ਇਹ ਕਾਨੂੰਨ ਆਗਰੀ ਵੀਰ ਆਲਾ ਲਿਆਏ ਆ ਦੱਸੋ ਤੁਸੀਂ ਕਦੇ ਠੇਕੇ ਵਾਲੇ ਵੀ ਲੜ ਸਕਦੇ ਆ 4 ਸਾਲ ਵਾਸਤੇ ਭਰਤੀ 4 ਸਾਲ ਬਾਅਦ ਵੀ ਕੋਈ ਸ਼ਹੀਦ ਹੋਣ ਜਾਏਗਾ ਫੌਜ ਦੇ ਅੰਦਰ ਔਰ ਜਿਹੜਾ 4 ਸਾਲ ਬਾਅਦ ਆਏਗਾ ਉਹਨੂੰ ਕੋਈ ਬੈਨੀਫਿਟ ਨਾ ਹੋਵੇ ਉਹਦੀ ਕੋਈ ਸੋਸ਼ਲ ਸਿਕਿਉਰਿਟੀ ਨਾ ਹੋਵੇ ਇਹਦੇ ਨਾਲ ਇੱਕ ਪਾਸੇ ਸਾਡੀ ਜਿਹੜੀ ਜਵਾਨੀ ਹੈ ਫੌਜ ਵਿੱਚ ਜਾਂਦੀ ਹੈ ਉਹਦੇ ਤੇ ਮਾੜਾ ਅਸਰ ਪਵੇਗਾ ਦੂਜੇ ਪਾਸੇ ਮੁਲਕ ਦੀ ਸਿਕਿਉਰਿਟੀ ਮੁਲਕ ਦੀ ਹਫਾਜ਼ਤ ਤੇ ਵੀ ਮਾੜਾ ਅਸਰ ਪਵੇਗਾ ਮ੍ਰਿਤਕਾਂ ਸਰਹੱਦਾਂ ਤੇ ਮਾੜਾ ਅਸਰ ਪਵੇਗਾ ਸੋ ਬਹੁਤ-ਬਹੁਤ ਤੁਹਾਡਾ ਤਕਵਾਦ ਗੱਲ ਦਾ ਗਲਤ ਥੋੜੀ ਠੀਕ ਹੈ ਗੱਲ ਥੋੜੀ ਲੰਬੀ ਤਾਂ ਹੋਈ ਹੈ ਪਰ ਗੱਲਾਂ ਹੀ ਇੰਨੀਆਂ ਨੇ ਇਸ ਕਰਕੇ ਕਰਦੀਆਂ ਪੈਰੀਆਂ ਸੋ ਮੈਂ ਗੱਲ ਖਤਮ ਲੱਗਿਆ ਕਹ ਤਾਂ ਫਿਰ ਤੁਸੀਂ ਪੁੱਛ ਲਿਓ ਸੋ ਮੈਂ ਹੁਣ ਤੁਹਾਨੂੰ ਪ੍ਰਾਰਥਨਾ ਕਰਦਾ ਜੋ ਤੁਸੀਂ ਪੁੱਛਣਾ ਉਹ ਪੁੱਛੋ ਜੀ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ ਕੱਲ ਦੇ ਦੇ ਫਰਦਾਨ ਨੂੰ ਕਿਰਿਆ ਨਹੀਂ ਕਰਕੇ ਬੈਠਾ ਜੀ ਉਹਦੋਂ ਅਣਪਾਜ ਫਸਲਾਂ ਨੂੰ ਫਰਦਾਨੇ ਨੇ ਕਰ ਰਿਹਾ ਸੀ ਪੰਜਾਬ ਦੀ ਨਸਲ ਇਹ ਫਸਲ ਨੂੰ ਬਚਾਉਣ ਲਈ ਉਹਨਾਂ ਨੇ ਅਪੀਲ ਕੀਤੀ ਹੈ ਕੀ ਕਹਿਣਾ ਚਾਹੂਂਗੇ ਇਹਦੇ ਦੋ ਸ਼ਬਦ ਵਰਤੇ ਜਿਹੜੇ ਨਸਲ ਦੇ ਫਸਲ ਨਸਲ ਤੇ ਫਸਲ ਬਚੇਗੀ ਕਿਤਾ ਮੈਂ ਹੋਰ ਤਾਈਦੇ ਤੇ ਪਿਛੜੀ ਕਹਿੰਦਾ ਮੈਂ ਇੰਨਾ ਹੀ ਕਹਿਣਾ ਚਾਹਨਾ ਇੱਕ ਹੋਰ ਜੁਮਲਾ ਜਿਸ ਤਰ੍ਹਾਂ ਪਹਿਲਾਂ ਇਹ ਜੁਮਲੇ ਕਰਦੇ ਆ ਇਹ ਜੁਮਲਿਆਂ ਨਾਲ ਆਪਣਾ ਕੰਮ ਦੇ ਟੰਗ ਟਪਾਉਂਦੇ ਰਹੇ ਆ ਇਹ ਵੀ ਇੱਕ ਜੁਮਲਾ ਇਹ ਦੱਸਣ ਹਕੂਮਤ ਉਹਨਾਂ ਦੀ ਹੈ ਪਿਛਲੇ 10 ਸਾਲ ਤੇ ਮੁਲਕ ਤੇ ਰਾਜ ਕਰ ਰਹੇ ਆ ਸਾਧਨ ਉਹਨਾਂ ਕੋਲ ਹੈ ਕਿ ਉਹਨਾਂ ਨੇ ਨਸਲ ਤੇ ਫਸਲ ਨੂੰ ਬਚਾਉਣ ਵਾਸਤੇ ਹੁਣ ਤੱਕ ਕੀ ਕੀਤਾ ਮੈਂ ਤੁਹਾਨੂੰ ਕਹਿੰਦਾ ਵੱਡੇ ਰਾਹੀਂ ਉਹਨਾਂ ਨੂੰ ਪੁੱਛਦਾ ਕਿ ਉਹ ਦੱਸਣ ਕਿ ਇਹ ਸਰਕਾਰ ਤੇ ਤੁਹਾਡੀ ਹੈ ਹਕੂਮਤ ਤੁਹਾਡੀ ਹੈ ਪ੍ਰਧਾਨ ਮੰਤਰੀ ਤੁਹਾਡੇ ਹੈ ਸਾਰੇ ਜਿਹੜੇ ਅਸਾਸੇ ਤੁਹਾਡੇ ਕੋਲ ਹੈ ਕਿ ਤੁਸੀਂ ਨਸਲਾਂ ਨੂੰ ਬਚਾਉਣ ਵਾਸਤੇ ਤੇ ਫਸਲਾਂ ਨੂੰ ਬਚਾਉਣ ਵਾਸਤੇ ਪਿਛਲੇ 10 ਸਾਲਾਂ ਚ ਕੀਆ ਕੀਤਾ ਇੱਕ ਵਾਰੀ ਰੈਡੀ ਕਰਦੇ ਸੀ ਇੱਕ ਵਾਰੀ ਕਿਸਾਨ ਜਿਹੜੇ ਹੈਗੇ ਆ ਉਹਦਾ ਵਿਰੋਧ ਕਰਦੇ ਹਾਂ ਇੱਕ ਉਮੀਦਵਾਰ ਬਦੋ ਕਿਸਾਨਾਂ ਤੇ ਗੱਡੀ ਚੜਾ ਦਿੱਤੀ ਜਾਂਦੇ ਇੱਕ ਕਿਸਾਨ ਦੇ ਸਾਥ ਬਾਤ ਕਰਦੇ ਆ ਤਾਨੂੰ ਲੱਗਦਾ ਹੈ ਕਿ ਜਿਹੜਾ ਫੂਲਟ ਦੇ ਕਾਰਨ ਤੇ ਕਾਫੀ ਅੰਤਰ ਹੈ ਉਹਨਾਂ ਦੀ ਬਿਲਕੁਲ ਬਿਲਕੁਲ ਅਸੀਂ ਇਹਦੀ ਅਸੀਂ ਇਹਦੀ ਜ਼ੋਰਦਾਰ ਸ਼ਬਦਾ ਜਨਿੰਦਾ ਕਰਦੇ ਆ ਕਿ ਜਿਹੜੀ ਕਿਸਾਨ ਹੈ ਐਗਰੀਰੀਅਨ ਸੁਸਾਇਟੀ ਹੈ ਸਾਡੀ ਜਿਹੜੀ ਪੰਜਾਬ ਹੈ ਐਗਰੀਰੀਅਨ 베ਸਡ ਸਾਡੀ ਇਕਨੋਮੀ ਹੈ ਜੇ ਕਿਸਾਨ ਕਮਜ਼ੋਰ ਹੁੰਦਾ ਹੈ ਤਾਂ ਓਵਰ ਆਲ ਸੁਸਾਇਟੀ ਤੇ ਮਾੜਾ ਅਸਰ ਪੈਂਦਾ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਔਰ ਸਾਡਾ ਅਲਜਾਮ ਹੈ ਕਿ ਕੇਂਦਰ ਸਰਕਾਰ ਦਾ ਕਿਸਾਨਾਂ ਪ੍ਰਤੀ ਰਵਈਆ ਹੁਣ ਤੱਕ ਦੋਸਤਾਨਾ ਨਹੀਂ ਰਿਹਾ ਬਲਕਿ ਇੱਕ ਨਫਰਤ ਭਰਿਆ ਵਾਤਾਵਰਣ ਇਹਨਾਂ ਨੇ ਪੈਦਾ ਕਰਕੇ ਕਿਸਾਨਾਂ ਨਾਲ ਕਿਸੇ ਕਿਸਮ ਦੀ ਕਿੜਕੜੀ ਰਾਣਾ ਉਸੇ ਗੱਲ ਦੀ ਬਾਰੀ ਬਾਰੀ ਕਰ ਲੋ ਬਾਰੀ ਬਾਰੀ ਕਰਨ ਦੀ ਗੱਲ ਕੀਤੀ ਸੀ ਸੁਧਾਰ ਬਦਲਣ ਦੀ ਹਾਂ ਜੀ ਉਹਨਾਂ ਨੇ ਗੌਰ ਵੀਡੀਓ ਬਿਆਨ ਰਜੀਵ ਗਾਂਧੀ ਦਾ ਕਿ ਜੇ ਦੇਸ਼ਿਤ ਨਹੀਂ ਸੁਧਾਰ ਬਦਲਣ ਦੀ ਲੋੜ ਗਈ ਤਾਂ ਸੁਧਾਰ ਵੀ ਬਦਲੂਗਾ ਹਾਂ ਜੀ ਰਜੀਵ ਗਾਂਧੀ ਦਾ ਬਿਆਨ ਹੈ ਉਹਨਾਂ ਨੂੰ ਰਿਕਾਰਡ ਹੈ ਪਹਿਲਾਂ ਦਾ ਵੀਡੀਓ ਰਿਕਾਰਡ ਦੇ ਵਿੱਚ ਹੈਗਾ ਕਿ ਹਾਂ ਜੀ ਬਿਲਕੁਲ ਹੈ ਸਰ ਵੀਡੀਓ ਰਿਕਾਰਡ ਹੈ ਲਿਆਓ ਉਹਦੇ ਉਹਦੇ ਰਾਣਾ ਜੀ ਆਉਣ ਉਹ ਵੀ ਵੀਡੀਓ ਲੈ ਕੇ ਗੱਲ ਨਹੀਂ ਰਾਣਾ ਕੋਈ ਨਾ ਕੋਈ ਗੱਲ ਹੋਰ ਹੋਏ ਜਿਹਨੂੰ ਬਾਰੀ ਬਾਰੀ ਕਰ ਲਈਏ ਨਾ ਜੀ ਇੱਕ ਮਿੰਟ ਹੁਣ ਇਹਨਾਂ ਨੂੰ ਸੁਣ ਲਈਏ ਆਪਾਂ ਪਹਿਲਾਂ ਹੱਥ ਉਸ ਰਾਣਾ ਜੀ ਤੁਸੀਂ ਕਿਹਾ ਵੀ ਭਾਰਤੀ ਜਨਤਾ ਪਾਰਟੀ ਜੁਮਲਿਆਂ ਦੀ ਸਰਕਾਰ ਹੈ ਪਰ ਲਾਸਟ ਜੇ ਗੱਲ ਕਰੀਏ ਵਿਧਾਨ ਸਭਾ ਦੀ ਤਿੰਨ ਸਟੇਟਾਂ 'ਚ ਜਿੱਤ ਕੇ ਹੱਡੇ ਆ ਤੇ ਲਗਾਤਾਰ ਜਿੱਤ ਰਿਹਾ ਤੇ ਕੀ ਕਾਰਨ ਹੈ ਦੀ ਜਿੱਤ ਦਾ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਬੋਠ ਦੀ ਰਾਜਨੀਤੀ ਕਰਕੇ ਲੋਕਾਂ ਨੂੰ ਜਾਤਾਂ ਧਰਮਾਂ ਤੇ ਵੰਡੇ ਆ ਔਰ ਕਿਸੇ ਨੂੰ ਇੱਕ ਵਾਰ ਗੁੰਮਰਾਹ ਕੀਤਾ ਜਾ ਸਕਦਾ ਮੇਰੇ ਦੋਸਤ ਹਮੇਸ਼ਾ ਨਹੀਂ ਕੀਤਾ ਜਾ ਸਕਦਾ ਸਾਡਾ ਇਹ ਕਹਿਣਾ ਹੈ ਕਿ ਇਹਨਾਂ ਨੇ ਗੁੰਮਰਾਹ ਕਰਕੇ ਲੋਕਾਂ ਨੂੰ ਮੈਂ ਉਹ ਚੀਜ਼ਾਂ ਹੁਣ ਕਹਿਣਾ ਨਹੀਂ ਚਾਹੁੰਦਾ ਮੈਂ ਉਹ ਕ੍ਰੱਤਨ ਵਾਲੀਆਂ ਗੱਲਾਂ ਜਿਹੜੀਆਂ ਇਹ ਰੋਜ਼ ਕਰਦੇ ਨੇ ਕਈ ਕਿਸਮ ਦੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਨੇ ਵੀ ਇਹਨਾਂ ਦਿਨਾਂ ਚ ਕੀਤੀ ਹੈ ਮੈਂ ਉਹਨਾਂ ਚੀਜ਼ਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਅਸੀਂ ਮਹੱਭਤਾ ਵਧਦੇ ਹਾਂ ਅਸੀਂ ਲੋਕਾਂ ਨੂੰ ਜੋੜਨ ਦੀ ਗੱਲ ਕਰਦੇ ਲੋਕਾਂ ਨੂੰ ਤੋੜਨ ਦੀ ਗੱਲ ਨਹੀਂ ਕਰਦੇ ਲੇਕਿਨ ਇਹ ਕੁਝ ਐਸਾ ਕਰਦੇ ਰਹੇ ਆ ਅਮੈਂਡ ਕਿਹਾ ਅਮੈਂਡ ਤਾਂ ਅਮੈਂਡ ਤਾਂ ਬਹੁਤ ਵਾਰ ਹੋ ਰਿਹਾ ਸਭ ਅਮੈਂਡ ਕਿਹਾ ਪਹਿਲਾਂ ਵੀ ਸੁਣਿਆ ਅਮੈਂਡ ਕਰਨੀ ਕਿਉਂ ਅਮੈਂਡ ਕਿਹਾ ਇਹ ਨਵਾਂ ਲੱਗੂ ਹੋਇਆ ਬਰਨਗੀ ਨਹੀਂ ਅਮੈਂਡ ਕਿਹਾ ਨਮਾਨੀ ਜੀ ਨਵਾਂ ਕਾਂਗਰਸ ਦਾ ਕਦੇ ਸਟੈਂਡ ਨਹੀਂ ਰਿਹਾ ਨਮੈਂ ਸਰਕਾਰ ਕਲੀਅਰ ਕਰ ਦੋ ਕਿਹੜਾ ਤੁਸੀਂ ਦਵਾਦਾ ਮੈਂ ਤੁਹਾਨੂੰ ਕਹਿੰਦੀ ਕਿਹਾ ਵੀ ਜੁਮਲਿਆਂ ਜਿਹੜੀ ਸਰਕਾਰ ਹੈ ਜਿਹੜੀ ਭਾਰਤੀ ਕਾਂਗਰਸ ਦਾ ਪਾਰਟੀ ਆ ਪਰ ਜਿੱਤ ਕੇ ਮਰੇ ਯਾਰ ਅਸੀਂ ਤਾਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਗੁੰਮਰਾਹ ਇੱਕ ਵਾਰ ਕਰ ਸਕਦੇ ਆ ਇੱਕ ਵਾਰ ਧੋਖਾ ਦੇ ਸਕਦੇ ਆ ਹਮੇਸ਼ਾ ਨਹੀਂ ਦਿੱਤਾ ਜਾ ਸਕਦਾ ਹੋਨੇ ਚੌਰਾਹੇ 'ਚ ਖੜੇ ਹੈ ਇਹਨਾਂ ਦਾ ਚਿਹਰਾ ਜਿਹੜਾ ਅਸਲੀ ਲੋਕਾਂ ਦੇ ਸਾਹਮਣੇ ਆ ਗਿਆ ਔਰ ਇਸ ਰਿਜ਼ਲਟ ਦਾ ਜਿਸ ਦਿਨ ਆਏਗਾ ਤੁਹਾਡੇ ਸਾਹਮਣੇ ਆ ਕੇ ਕੇਪੀ ਸਾਹਿਬ ਇਹ ਦੱਸੋ ਵੀ ਆਪਾਂ ਸੰਵਿਧਾਨ 'ਚ ਕਿਤੇ ਲਿਖਿਆ ਕਿ ਧਰਮ ਦੇ ਆਧਾਰ 'ਤੇ ਰક્ષਣ ਦੇਣਾ ਹੈ ਜੀ ਧਰਮ ਦੇ ਆਧਾਰ 'ਤੇ ਰક્ષਣ ਦੇਣਾ ਕਿਤੇ ਲਿਖਿਆ ਨਹੀਂ ਸੰਵਿਧਾਨ 'ਚ ਐ ਸੰਵਿਧਾਨ 'ਚ ਇਹ ਲਿਖਿਆ ਹੈ ਕਿ ਜਿਹੜੇ ਲੋਕ ਮਾਈਨੋਰਟੀ ਚ ਹੈ ਜਿਹੜੇ ਲੋਕ ਮਾਈਨੋਰਟੀ ਚ ਹੈ ਜਿਹੜੀਆਂ ਘੱਟ ਗਿਣਤੀਆਂ ਹੈ ਉਹ ਸਮਾਜ ਦੇ ਵਿੱਚ ਉਹਨਾਂ ਦਾ ਪ੍ਰੋਪਰ ਸਥਾਨ ਬਣਿਆ ਰਹੇ ਇਦੇ ਵਾਸਤੇ ਜੇ ਕੋਈ ਬੰਦੋਬਸਤ ਕਰਨਾ ਪਵੇ ਤਾਂ ਕੀਤਾ ਜਾ ਸਕਦਾ ਹੈ ਰક્ષਣ ਤਾਂ ਕਿਹਦੇ ਵੀ ਹੈਂਸ ਦਾ ਕਿਉਂਕਿ ਧਰਮ ਦੇ ਰਾਹ ਤੇ ਰક્ષਣ ਦੇਣ ਦਾ ਮਤਲਬ ਇਹ ਹੈ ਕਿ ਹਿੰਦੁਸਤਾਨ ਨੂੰ ਧਰਮ ਦੇ ਰਾਹ ਤੇ ਵਧਣਾ ਇੱਕ ਪਾਸੇ ਅਸੀਂ ਕਹਿੰਦੇ ਬੀਜੇਪੀ ਧਰਮ ਦੇ ਰਾਹ ਤੇ ਬਣ ਰਹੀ ਹੈ ਦੂਜੇ ਪਾਸੇ ਤੁਸੀਂ ਆਪ ਇੱਕ ਤਰ੍ਹਾਂ ਰક્ષਣ ਦੇ ਰਹੇ ਹੋ ਤੁਸੀਂ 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 ਅਸੀਂ ਨਹੀਂ ਦੇ ਰਹੇ ਅਸੀਂ ਕਿਸੇ ਨੂੰ ਨਹੀਂ ਦਤਾ ਸਭਿਧਾਨ ਜਿਹੜਾ ਆ ਸਭਿਧਾਨ ਜਿਹੜਾ ਆ ਇਹ ਬਾਬਾ ਸਾਹਿਬ ਅੰਬੇਦਕਰ ਔਰ ਕੌਂਸਟੀਟਿਊਟ ਅਸੈਂਬਲੀ ਦਾ ਬਣਾਇਆ ਹੋਇਆ ਉਹਦੇ ਚ ਧਰਮ ਦਾ ਕਿਤੇ ਜ਼ਿਕਰ ਨਹੀਂ ਹੈਗਾ ਮਾਈਨੋਰਟੀ ਦਾ ਜ਼ਿਕਰ ਹੈ ਕਟਗਿੰਤੀਆਂ ਦਾ ਜ਼ਿਕਰ ਹੈ ਕਟਗਿੰਤੀਆਂ ਦਾ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਕਟਗਿੰਤੀਆਂ ਦਾ ਜ਼ਿਕਰ ਹੈ ਉਹਨਾਂ ਨੂੰ ਆਪਣੇ ਧਾਰਮਿਕ ਤੇ ਜਿਹੜੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਬਣਾਉਣ ਦਾ ਵੀ ਅਧਿਕਾਰ ਹੈ ਉਹਦੇ ਵਿੱਚ ਉਹਨਾਂ ਨੂੰ ਕੁਝ रियायतਾਂ ਵੀ ਦਿੱਤੀਆਂ ਹੈ ਜਿਹਦੇ ਤਹਿਤ ਪੁਰਾਣੇ ਜ਼ਮਾਨੇ ਚ ਸਾਰੇ ਲੋਕ ਆਪਣੇ ਸਕੂਲ ਬਣਾਉਂਦੇ ਰਹੇ ਕਿਤੇ ਕਾਲਸਾ ਸਕੂਲ ਕਿਤੇ ਹਿੰਦੂ ਸਕੂਲ ਕਿਤੇ ਐਸਡੀ ਸਕੂਲ ਕਿਤੇ ਡੀਏਵੀ ਸਕੂਲ ਇਦਾਂ ਵੱਧਦੇ ਰਹੇ ਐ ਔਰ ਕੁਝ रियायतें कुछ रियायतें ਮਾਈਨੋਰਟੀਜ਼ ਨੂੰ ਸੰਵਿਧਾਨ ਨੇ ਦਿੱਤੀਆਂ ਹੋਈਆਂ ਐ ਬਿਲਕੁਲ ਠੀਕ ਹੈ ਥੋੜੀ ਗੱਲ ਪਰ ਇਹ ਅਧਿਕਾਰ ਨੇ ਦਿੱਤਾ ਯੋਗ ਦਾ ਰક્ષਣ ਕਰ ਦਿੱਤਾ ਜਰੂਰ ਸਪੈਸ਼ਲ ਇਹ ਕਿਤੇ ਲਿਖਿਆ ਤਾਂ ਸੁਧਾਨ ਤੁਸੀਂ ਮੇਰਾ ਉੱਪਰ ਪੜ੍ਹੇ ਲਿਖਿਆ ਸੁਪਰੀਮ ਸੁਪਰੀਮ ਕੋਰਟ ਦੀਆਂ ਬੜੀਆਂ ਜਜਮੈਂਟਸ ਸਪਰੀਮ ਕੋਰਟ ਦੀਆਂ ਚਲੋ ਫੁੱਲ ਬੈਚ ਉਹ ਬੈਠ ਗਿਆ ਗੱਲ ਕੀਤੀ ਨਸ਼ੇ ਦੀ ਤੇ ਬੇਅਦਬੀ ਦੀ ਪੰਜ ਸਾਲ ਤੋਂ ਨਹੀਂ ਸਰਕਾਰ ਰਹੀ ਹੈ ਕਾਂਗਰਸ ਕੀ ਆਉਦੇ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਬਕਾਇਦਾ ਇਥੇ ਫੜ ਕੇ ਜੁੱਟਾ ਸਾਥ ਹੱਥਾਂ ਕੇ 100 ਫਾਦੀ ਸੀ ਉਹ ਪੰਜ ਸਾਲਾਂ ਦਾ ਰਿਸ਼ਤਰੀ ਦੇਖੋ ਦੋ ਗੱਲਾਂ ਇਹਦੇ ਪਹਿਲੀ ਤਾਂ ਗੱਲ ਕੈਪਟਨ ਅਮਰਿੰਦਰ ਨੇ ਸੌ ਇੱਕ ਆਦੀ ਸੀ ਕਿ ਅਸੀਂ ਨਸ਼ਿਆਂ ਦਾ ਲੱਕ ਤੋੜ ਦੋਗੇ ਇਹ ਕਦੇ ਨਹੀਂ ਸੀ ਕਿ ਅਸੀਂ ਖਤਮ ਕਰ ਦਵਾਂਗੇ ਨੰਬਰ 1 ਖਤਮ ਕਰਨੀ ਜਦੋਂ ਸੁਣ ਲਓ ਨਾ ਦਾਲੇ ਮੈਂ ਗੱਲ ਪੂਰੀ ਦਾ ਹੋਲਣ ਦਿਓ ਜੀ ਦੂਜੀ ਗੱਲ ਇਹ ਹੈ ਜੇ ਅਸੀਂ ਨਹੀਂ ਕੀਤਾ ਤਾਂ ਸਾਨੂੰ ਤਾਂ ਸਜ਼ਾ ਲੋਕ ਕਰੇ ਦੇਤੀ ਜਾਂ ਤਾਂ ਬਿਲੇ ਕਰਤਾ ਤੇ ਜਿਨ੍ਹਾਂ ਨੇ ਹੁਣ ਵਾਅਦਾ ਕੀਤਾ ਜਿਹੜੇ ਸਾਨੂੰ ਇਹ ਗੱਲ ਕਹਿ ਕੇ ਆਪਣਾ ਵਚਨ ਕਰਕੇ ਆਏ ਸੀ ਤੇ ਫਿਰ ਉਹਨਾਂ ਦੀ ਵਾਰੀ ਨਹੀਂ ਆਣੀ ਹੁਣ ਸਾਡੀ ਤਾਂ ਆ ਗਈ ਸਾਨੂੰ ਤਾਂ ਬਾਹਰ ਕੱਢਤਾ ਦਾ ਇਸੇ ਗੱਲ ਤੇ ਸਾਨੂੰ ਤਾਂ ਸਜ਼ਾ ਦੇਤੀ ਸੱਚੇ ਪਾਸ਼ਾ ਨੇ ਪੰਜਾਬ ਦੇ ਲੋਕਾਂ ਨੇ ਦੇਤੀ ਤੇ ਹੁਣ ਇਹਨਾਂ ਦੀ ਵਾਰੀ ਨਹੀਂ ਜਿਹੜੇ ਇਹ ਗੱਲ ਕਹਿੰਦੇ ਤੇ ਅਸੀਂ ਤੁਰੰਤ ਕਰ ਦਵਾਂਗੇ ਘੰਟਿਆਂ ਦੀ ਗੱਲ ਕਰਦੇ ਤੇ ਕੋਈ 2 ਦਿਨ ਦੀ ਗੱਲ ਕਰਦਾ ਤਾਂ ਕੋਈ 1 ਦਿਨ ਦੀ ਗੱਲ ਕਰਦਾ ਤਾਂ ਉਹ ਕੀ ਜਵਾਬ ਦੇਣਗੇ ਹੁਣ ਉਹਨਾਂ ਤੋਂ ਜਵਾਬ ਲਾਓ ਸਾਤੋਂ ਜਵਾਬ ਇਸ ਕਰਕੇ ਨਹੀਂ ਬੜਦਾ ਕਿ ਸਾਨੂੰ ਪੰਜਾਬੀਆਂ ਨੇ ਸਦਾ ਉਸ ਗੱਲ ਦੀ ਦੇਤੀ ਕਿ ਤੁਸੀਂ ਵਚਨ ਕੀਤਾ ਸੀ ਪੂਰਾ ਨਹੀਂ ਕੀਤਾ ਕਿ ਸਾਰੇ ਇੰਡੀਆ 'ਚ ਇਕੱਠੇ ਲੜਦੇ ਹੋ ਆਪ ਦੇ ਕਾਂਗਰਸ ਤੇ ਪੰਜਾਬ 'ਚ ਨਮਰ ਮੈਂ ਇਸ ਕਰਕੇ ਕਿ ਪੰਜਾਬੀਆਂ ਨੇ ਸਾਨੂੰ اپੋਜੀਸ਼ਨ ਦਾ ਰੋਲ ਦਿੱਤਾ ਹੈ ਸਾਨੂੰ ਇੰਨੇ ਕ ਐਮ ਐਲ ਏ ਜਿਤਾ ਕੇ ਵਿਧਾਨ ਸਭਾ ਦੇ ਅੰਦਰ ਭੇਜਿਆ ਕਿ ਜੇ ਸਰਕਾਰ ਕਿਧਰੇ ਕੁਤਾਹੀ ਕਰਦੀ ਹੈ ਸਰਕਾਰ ਕਿਧਰੇ ਗਲਤ ਜਾਂਦੀ ਹੈ ਤਾਂ ਇਹਨਾਂ ਤੇ ਕਿੰਤੂ ਪਰੰਤੂ ਕਰਨਾ ਇਹਨਾਂ ਨੂੰ ਸਵਾਲ ਪੁੱਛਣਾ ਤੁਹਾਡਾ ਕੰਮ ਹੈ ਪੰਜਾਬ ਦੇ ਲੋਕਾਂ ਨੇ ਸਾਨੂੰ ਪੰਜਾਬ 'ਚ اپੋਜੀਸ਼ਨ ਦਾ ਰੋਲ ਦਿੱਤਾ ਜੀ ਇਸੇ ਨਾਲ ਦੂਜਾ ਸਵਾਲ ਹੈ ਜੀ ਮੇਰਾ ਕਾਂਸੀ ਬਾਜਬਾਈ ਗੱਲ ਕਹਿ ਰਹੇ ਨੇ ਕਿ ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ ਕਾਂਗਰਸ ਦਾ ਜਿਹੜਾ ਪ੍ਰਧਾਨ ਮੰਤਰੀ ਬਣਨਾ ਪਰ ਆਪ ਨੂੰ ਵੋਟ ਕਿਉਂ ਮੈਂ ਵੀ ਕਹਿ ਰਿਹਾ ਇਹ ਮੈਂ ਤਾਂ ਕਹਿੰਦੇ ਆਂ ਕਿ ਮੈਂ ਇਹਨੂੰ ਸੈਕੰਡ ਕਰਦਾ ਠੀਕ ਕਰੇ ਉਹ ਜੇ ਤੁਹਾਨੂੰ ਲੱਗਦਾ ਨਹੀਂ ਵੀ ਸਮਝਾਉਂਦੇ ਨਹੀਂ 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 ਇਹ ਨਹੀਂ ਹੈ ਅਸੀਂ ਇਹ ਕਹਿੰਦੇ ਆਂ ਕਿ ਜੇ ਕੰਨ ਫੜਨਾ ਹੀ ਹੈ ਤਾਂ ਪਿੱਛੇ ਦੇ ਕੰਨ ਨੂੰ ਫੜਨਾ ਸਿੱਧਾ ਫੜ ਲਓ ਭਈ ਅਲਟੀਮੇਟਲੀ ਲੜਾਈ ਜਿਹੜੀ ਹੈ ਉਹ ਦੋ ਤਰ੍ਹਾਂ ਦੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਤੇ ਬੀਜਪੀ ਨਰਿੰਦਰ ਮੋਦੀ ਰਾਹੁਲ ਗਾਂਧੀ ਕੁਝ ਜਿਹੜੇ ਵਿਚਾਰਕ ਤੌਰ ਪਰ ਸਾਡੇ ਨੇੜੇ ਨੇ ਉਹ ਕੇਂਦਰ ਚ ਇੰਡੀਆ ਗੱਠ ਜੋੜ ਦੇ ਹਿੱਸੇਦਾਰ ਨੇ ਕੁਝ ਲੋਕ ਵਿਚਾਰਕ ਤੌਰ ਪਰ ਜਿਹੜੇ ਭਾਗ ਦੇ ਇੰਦਾ ਪਾਰਟੀ ਦੇ ਨੇੜੇ ਨੇ ਉਹਨਾਂ ਦੇ ਨਾਲ ਠੀਕ ਹੈ ਜਿੱਥੇ ਤੱਕ ਬੀਜਪੀ ਦਾ ਸਵਾਲ ਹੈ ਕੇਂਦਰ ਚ ਉਹ तमाम ताकतਾਂ ਜਿਹੜੀਆਂ ਬੀਜਪੀ ਦੇ ਖਿਲਾਫ ਹੈ ਅਸੀਂ ਕੇਂਦਰ ਸਰਕਾਰ ਵੜਾਉਣ ਵਾਸਤੇ ਉਹਨਾਂ ਨੂੰ ਨਾਲ ਲੈ ਕੇ ਦਿੱਲੀ ਚ ਲੜਾਈ ਲੜਾਂਗੇ ਤੇ ਜਿਹੜੀ ਸੂਬੇ ਦੀ ਗੱਲ ਕਰਦੇ ਆ ਜਿਹੜੀ ਸੂਬੇ ਦੀ ਗੱਲ ਕਰਦੇ ਸੂਬੇ ਚ ਪੰਜਾਬ